ਜਿਹੜੇ ਗੁਰੂ ਨੂੰ ਸਮਰਪਿਤ ਲੋਕ ਆ, ਗੁਰੂ ਨੂੰ ਮੰਨਣ ਵਾਲੇ, ਗੁਰੂ ਦੇ ਬਚਨ ਤੇ ਚੱਲਣ ਵਾਲੇ, ਗੁਰੂ ਬਾਣੀ ਨਾਲ ਪਿਆਰ ਕਰਨ ਵਾਲੇ, ਗੁਰੂ ਦੀ ਸੰਗਤ ਕਰਨ ਵਾਲੇ, ਗੁਰੂ ਦੀ ਸੇਵਾ ਕਰਨ ਵਾਲੇ, ਗੁਰੂ ਦਾ ਨਾਮ ਜਪਣ ਵਾਲੇ, ਗੁਰੂ ਦੇ ਹੁਕਮ ਦੀ ਪਾਲਣਾ ਕਰਨ ਵਾਲੇ, ਉਹਨਾਂ ਨੂੰ ਕਹਿੰਦੇ ਆ ਗੁਰਮੁਖ। ਹੁਣ ਆ ਗਿਆ ਮਨਮੁਖ, ਮਨ ਦੇ ਮਗਰ ਲੱਗਣ ਵਾਲੇ, ਮਨ ਦੀ ਮੱਤ ਨਾਲ ਕੰਮ ਕਰਨ ਲੱਗ ਗਏ, ਜੋ ਮਨ ਚਾਹਵੇ ਉਹ ਕਰਨਾ, ਉਹਨੂੰ ਕਹਿੰਦੇ ਆ ਮਨ ਮੁਖ, ਮਨ ਮਗਰ ਪਿੱਛੇ ਪਿੱਛੇ ਤੁਰਨਾ। ਹੁਣ ਇੱਥੇ ਕੀ ਮਨਮੁਖ ਭਰਮ ਦੂਜੇ ਭਾਏ ਲੱਗ। ਜਿਹੜਾ ਮਨਮੁਖ ਆ ਕਹਿੰਦੇ ਉਹ ਭਰਮ ਚ ਆ, ਦੂਜੇ ਭਾਏ, ਉਹਨੂੰ ਦੂਜੀਆਂ ਗੱਲਾਂ ਚੰਗੀਆਂ ਲੱਗਦੀਆਂ। ਆਪਣੇ ਆਪ ਦੇ ਉੱਤੇ ਹੰਕਾਰ, ਜੇ ਸਭ ਤੋਂ ਸੋਹਣਾ ਮੈਂ ਆ, ਸਭ ਤੋਂ ਸਿਆਣਾ ਮੈਂ ਆ, ਸਭ ਤੋਂ ਵੱਧ ਪੜ੍ਹਿਆ ਲਿਖਿਆ ਮੈਂ ਆ, ਸਭ ਤੋਂ ਵੱਧ ਗਿਆਨੀ ਮੈਂ ਆ, ਸਭ ਤੋਂ ਵੱਧ ਧਨ ਵਾਲਾ ਮੈਂ ਆ, ਸਭ ਤੋਂ ਵੱਡਾ ਪਾਵਰਫੁੱਲ ਮੈਂ ਆ, ਸਭ ਤੋਂ ਵੱਡਾ ਹਰ ਪੱਖ 'ਚ ਮੈਂ ਆ। ਇਹ ਮਨਮੁਖ ਆ। ਮਨ ਦੇ ਪਿੱਛੇ ਲੱਗ ਕੇ ਮੈਂ ਗਿਆਨੀ, ਮੈਨੂੰ ਪਤਾ, ਮੈਂ ਜਾਣਦਾ, ਮੈਂ ਕਰ ਲੂੰ, ਮੈਂ ਆ, ਇਹ ਮਨ ਮੁਖ ਦੀਆਂ, ਮਨਮਤੀ ਦੀਆਂ ਗੱਲਾਂ ਨੇ। ਜਿਹੜੇ ਗੁਰਮੁਖ ਹੈ, ਗੁਰੂ ਦੀ ਕਿਰਪਾ, ਗੁਰੂ ਦੀ ਬਖਸ਼ ਹੈ, ਗੁਰੂ ਦੀ ਰਹਿਮਤ ਹੈ, ਗੁਰੂ ਦੀ ਦਇਆ, ਸਾਰਾ ਉਹ ਗੁਰੂ ਨੂੰ ਸਮਰਪਿਤ ਹੁੰਦੇ ਆ। ਜੇ ਕਹਿਣਗੇ, ਕੋਈ ਕਹਿ ਦੇ ਆਹ ਕੰਮ ਤੂੰ ਬੜਾ ਕਰਿਆ, ਉਹਨਾਂ ਨੇ ਕਿਰਪਾ ਕਰੀ, ਹੋ ਗਿਆ, ਗੁਰੂ ਦੀ ਕਿਰਪਾ ਨਾਲ ਹੋ ਗਿਆ ਕਾਰਜ। ਫਲਾਨਾ ਯਾਰ ਕਿਸੇ ਦੀ ਨਹੀਂ ਮੰਨਦਾ, ਤੇਰੀ ਬੜੀ ਮੰਨੀ, ਇਹ ਮਹਾਰਾਜ ਦੀ ਕਿਰਪਾ ਹੈ, ਉਹਨਾਂ ਦੀ ਦ੍ਰਿਸ਼ਟੀ ਹੈ, ਉਹਨਾਂ ਦੀ ਕਿਰਪਾ ਨਾਲ ਮੰਨ ਗਿਆ। ਇਹ ਜੀਵਨ ਦੇ ਭਾਵ ਨੇ, ਬੰਦਾ ਉਹੀ ਆ, ਅੰਦਰਲੇ ਭਾਵ ਹੈ। ਮਹਾਰਾਜ ਕਹਿੰਦੇ ਮਨਮੁਖ ਭਰਮ ਦੂਜੇ ਭਾਏ ਲਾਗੇ, ਉਹਨੂੰ ਦੂਜੀਆਂ ਚੀਜ਼ਾਂ ਚੰਗੀਆਂ ਲੱਗਦੀਆਂ, ਖਾਣ ਪਾਣ, ਬੋਲ ਚਾਲ, ਰਹਿਣ ਸਹਿਣ, ਵਿਚਰਨ ਦਾ ਤਰੀਕਾ, ਉਹਨੂੰ ਜਿਹੜੇ ਅਸ਼ੁਭ ਕਰਮ ਆ ਸਾਰੇ ਵਧੀਆ ਵਧੀਆ ਲੱਗਦੇ ਆ। ਮਨ ਆ ਨਾ, ਜੋ ਮਨ ਨੂੰ ਭਾਉਂਦਾ ਉਹੀ ਕਰਨਾ ਵਾ, ਤੇ ਇੱਧਰ ਜੋ ਗੁਰੂ ਨੂੰ ਭਾਉਂਦਾ ਉਹ ਕਰਨਾ, ਇਹ ਅੰਤਰ ਹੈ। ਹੁਣ ਪਾਤਸ਼ਾਹ ਕਹਿੰਦੇ ਮਨਮੁਖ ਭਰਮ ਦੂਜੇ ਭਾਈ ਲਾਗੇ, ਅੰਤਰ ਅਗਿਆਨ ਗਵਾਰਾ। ਅੰਦਰ ਕਹਿੰਦੇ ਅਗਿਆਨ ਹੈ, ਅੰਧੇਰਾ ਵਾ, ਗੁਬਾਰ, ਘੁੱਪ ਹਨੇਰਾ, ਕੋਈ ਪਤਾ ਨਹੀਂ, ਉੱਤੋਂ ਗੱਲਾਂ ਗੱਲਾਂ ਹੀ ਆ, ਅੰਦਰੋਂ ਕੋਈ ਪਤਾ ਨਹੀਂਗਾ। ਅਗਿਆਨਤਾ ਦਾ ਹਨੇਰਾ, ਗਵਾਰ ਕਿਹਾ ਮਹਾਰਾਜ ਨੇ ਇੱਥੇ, ਜਾਂਦੀ ਜਿਹਨੂੰ ਆਪਾਂ ਕਹਿੰਦੇ ਆ ਘੁੱਪ ਹਨੇਰਾ, ਹੱਥ ਮਾਰਿਆ ਨਹੀਂ ਦੀਂਹਦਾ, ਆਪਣੇ ਆਪ ਦਾ ਨਹੀਂ ਪਤਾ ਲੱਗਦਾ, ਮੈਂ ਦਾ ਆਪਣੇ ਦਾ ਨਹੀਂ ਪਤਾ ਮੈਂ ਕੌਣ ਆ, ਕਿੱਥੋਂ ਆਇਆ, ਕੀ ਕਰਨ ਲਈ ਆਇਆ, ਮੇਰਾ ਜੀਵਨ ਕੀ ਹੈ, ਮੇਰੇ ਕਰਮ ਕੀ ਹੈ, ਮੇਰਾ ਪਰਿਵਾਰ ਕੀ ਹੈ, ਮੇਰੇ ਜੀਵਨ ਦੇ ਪੱਖ ਕਿਹੜੇ, ਇਹ ਕੋਈ ਧਿਆਨ ਨਹੀਂ ਦੇਣਾਗਾ, ਆਪਣੇ ਵੱਲੇ ਨਹੀਂ, ਬਸ ਮਨ ਜੋ ਕਹੂਗਾ ਕਰਨਾ। ਅੰਦਰ ਅਗਿਆਨਤਾ ਦਾ ਘੁੱਪ ਹਨੇਰਾ। ਤੇ ਮਹਾਰਾਜ ਕੀ ਕਹਿੰਦੇ? ਕਹਿੰਦੇ ਸਤਿਗੁਰ ਦਾਤਾ ਨਜ਼ਰ ਨਾ ਆਵੈ। ਜਿਹੜਾ ਸਤਿਗੁਰੂ ਹੈ, ਦਾਤਾ ਹੈ, ਸਾਰੀਆਂ ਚੀਜ਼ਾਂ ਦੇਣ ਵਾਲਾ, ਉਹ ਨਜ਼ਰ ਨਹੀਂ ਆਉਂਦਾ, ਉਹ ਦੀਂਹਦਾ ਨਹੀਂ, ਰੱਬ ਨਹੀਂ ਦੀਂਹਦਾ। ਕਹਿੰਦਾ ਕਿੱਥੇ ਆ ਰੱਬ, ਦਿਖਾਓ। ਹੁਣ ਜਿਹੜਾ ਇੰਨੇ ਹਨੇਰੇ 'ਚ ਖੜਾ ਉਹਨੂੰ ਕੀ ਦਿਖਾ ਦਿਆਂਗੇ? ਇਹ ਘੁੱਪ ਹਨੇਰੇ 'ਚ ਆ, ਅਗਿਆਨਤਾ ਦਾ ਹਨੇਰਾ ਵਾ। ਸਤਿਗੁਰ ਦਾਤਾ ਨਜ਼ਰ ਨਾ ਆਵੈ, ਉਹਨੂੰ ਕਹਿੰਦੇ ਰੱਬ ਨਹੀਂ ਦੀਂਹਦਾ, ਰੱਬ ਨਜ਼ਰ ਨਹੀਂ ਆਉਂਦਾਗਾ। ਹੁਣ ਅੱਗੇ ਕੀ ਕਿਹਾ? ਨਾ ਉਰਵਾਰ ਨਾ ਪਾਰੈ। ਆ ਜਿਹੜਾ ਸੰਸਾਰ ਸਮੁੰਦਰ ਹੈ, ਨਾ ਉਰਲੇ ਕਿਨਾਰੇ ਜੋਗਾ ਨਾ ਪਰਲੇ ਕਿਨਾਰੇ ਜੋਗਾ, ਵਿੱਚ ਹੀ ਕਹਿੰਦੇ ਘੁੰਮਣ ਘੇਰੀਆਂ 'ਚ ਫਸ ਜਾਂਦਾ। ਲੋਕ ਵੀ ਗਿਆ ਤੇ ਪਰਲੋਕ ਵੀ ਗਿਆ। ਦੁਨੀਆ 'ਚ ਵੀ ਨਹੀਂ ਕੁਛ ਬਣਾਇਆ ਤੇ ਗਾਂਹ ਵਾਸਤੇ ਵੀ ਨਹੀਂ ਗਵਾਇਆ ਬਣਾਇਆ। ਦੁਨੀਆ 'ਚ ਵੀ ਮਨ ਜਸ ਨਹੀਂ ਖੱਟਿਆ, ਗਾਂਹ ਵੀ ਕੁਛ ਨਹੀਂ ਪਾਇਆਗਾ। ਘੁੰਮਣ ਘੇਰੀ ਵਿੱਚ ਘੁੱਕ ਗਿਆ, ਰੁੜ ਗਿਆ।